Hoshiarpur ਵਿਖੇ Guru Ravidas Tiger Force ਦੇ ਵਿੱਚ ਬਹੁਤ ਸਾਰੇ ਸਾਥੀ ਜੋ Guru Ravidas Tiger Force ਦੇ ਕੰਮਾਂ ਨੂੰ ਦੇਖਦੇ ਹੋਏ ਸ਼ਾਮਲ ਵੀ ਹੋਏ ਨੇ ਔਰ ਬਹੁਤ ਸਾਰੇ ਸਾਥੀ ਜਿਸ ਤਰ੍ਹਾਂ ਮਨੀਸ਼ ਕੌਲ ਜੀ, ਆਕਾਸ਼ ਹੀਰ ਜੀ, ਗੁਰਦੀਪ ਜੀ, ਸੋਨੂ ਜੀ, ਜਿੰਨੇ ਵੀ ਸਾਡੇ ਪੁਰਾਣੇ ਸਾਥੀ ਆ Guru Ravidas Tiger Force ਦੇ ਵਿੱਚ ਕਾਫੀ ਸਮੇਂ ਤੋਂ ਮਿਹਨਤ ਕਰਦੇ ਨੇ, ਕਰਦੇ ਆ ਰਹੇ ਨੇ ਔਰ ਉਹਨਾਂ ਨੂੰ ਅੱਜ ਨਿਯੁਕਤੀਆਂ ਕੀਤੀਆਂ ਗਈਆਂ, ਉਹਨਾਂ ਦੀਆਂ ਅਹੁ- ਅਹੁਦੇ ਦੇ ਕੇ ਨਿਵਾਜਿਆ ਗਿਆ। ਮਨੀਸ਼ ਕੌਲ ਜੀ ਨੂੰ ਦੁਆਬਾ ਨਹੀਂ ਸੌਰੀ ਪੰਜਾਬ ਯੂਥ ਪ੍ਰਧਾਨ, ਆਕਾਸ਼ ਹੀਰ ਜੀ ਨੂੰ ਦੁਆਬਾ ਪ੍ਰਧਾਨ ਲਗਾਇਆ ਗਿਆ।
Punjab ਦੇ
ਇਸ ਤਰ੍ਹਾਂ ਹੋਰ ਸਾਰੇ ਜਿੰਨੇ ਵੀ ਸਾਥੀਆਂ ਨੂੰ ਅਹੁਦੇ ਦਿੱਤੇ ਗਏ ਸਾਥੀਆਂ ਨੂੰ, ਔਰ ਉਮੀਦ ਕਰਦੇ ਹਾਂ ਕਿ ਸਾਰੇ ਸਾਥੀ Guru Ravidas Tiger Force ਦੇ ਮਾਧਿਅਮ ਤੋਂ ਸਮਾਜ ਦੀ ਸੇਵਾ ਕਰਨਗੇ। ਔਰ ਇੱਕ ਹੋਰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ, ਸੌਰੀ ਜਨਵਰੀ ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤਾਂ ਨੂੰ ਤੋੜਿਆ ਜਾ ਰਿਹਾ। ਜਨਵਰੀ ਮਹੀਨੇ ਦੇ ਵਿੱਚ ਅੰਮ੍ਰਿਤਸਰ ਵਿਖੇ ਘਟਨਾ ਹੋਈ, ਦੋ ਮਹੀਨੇ ਪਹਿਲਾਂ ਫਿਲੌਰ ਦੇ ਵਿੱਚ ਔਰ ਚਾਰ ਦਿਨ ਪਹਿਲਾਂ ਫਿਰ ਫਿਲੌਰ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਇੱਕ ਖਾਲਿਸਤਾਨੀ ਜੋ ਗੁਰਬੰਸ ਸਿੰਘ ਪੰਨੂ ਅਮਰੀਕਾ ਦੇ ਵਿੱਚ ਬੈਠਾ ਹੋਇਆ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਪੰਜਾਬ ਦੇ ਸਿੱਖ ਭਾਈਚਾਰੇ ਨੂੰ ਗੁੰਮਰਾਹ ਕਰਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤੀ ਜੋ ਗਲਤ ਫਹਿਮੀਆਂ ਪੈਦਾ ਕਰ ਰਿਹਾ ਔਰ ਉਸ ਦੇ ਇਸ਼ਾਰੇ ਤੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂਆਂ ਨੂੰ ਤੋੜਿਆ ਜਾ ਰਿਹਾ। ਮੈਂ ਅਪੀਲ ਕਰਦਾ ਪੰਜਾਬ ਦੇ ਨੌਜਵਾਨ ਨੂੰ ਕਿ ਇਸ ਤਰ੍ਹਾਂ ਦੇ ਕੋਝੇ ਅਨਸਰਾਂ ਤੋਂ ਦੂਰ ਰਹਿਣ ਔਰ ਇਹ ਸਮਾਜ ਦੇ ਵਿੱਚ ਦੋ ਭਾਈਚਾਰਿਆਂ ਦੇ ਵਿੱਚ ਵੈਰ ਵਿਰੋਧ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ ਔਰ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਜੋ ਗਲਤ ਦਰਸਾਉਂਦੇ ਨੇ। ਬਾਬਾ ਸਾਹਿਬ ਨੇ ਆਪਣੀ ਸੰਵਿਧਾਨ ਦੇ ਵਿੱਚ ਪੱਚੀਵੀਂ ਜੋ ਉਹਨਾਂ ਦਾ ਆਰਟੀਕਲ ਹੈ ਉਹਦੇ ਵਿੱਚ ਸਭ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਪਰ ਉਸ ਨੂੰ ਪੜ੍ਹਨ ਦੀ ਤੇ ਘੋਖਣ ਦੀ ਜ਼ਰੂਰਤ ਆ। ਪਰ ਮੈਨੂੰ ਉਮੀਦ ਆ ਕਿ ਜਿੰਨੇ ਵੀ ਪੰਜਾਬ ਦਾ ਸਿੱਖ ਭਾਈਚਾਰਾ ਔਰ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਨੇ, ਉਹ ਸਾਰੇ ਹੀ ਪੰਨੂ ਦਾ ਵਿਰੋਧ ਵੀ ਕਰਨਗੇ, ਕਰਦੇ ਵੀ ਹੋਣਗੇ। ਪਰ ਇੱਕ ਹੋਰ ਪਹਿਲਾਂ ਵੀ ਅਸੀਂ ਚੈਲੰਜ ਕਰਦੇ ਸੀ, ਜੇ ਪੰਨੂ ਜ਼ਿਆਦਾ ਹੀ ਉਹਨੇ ਮਾਂ ਦਾ ਦੁੱਧ ਪੀਤਾ ਪੰਜਾਬ 'ਚ ਆ ਕੇ ਜਾਂ ਜਿੱਥੇ ਅਮਰੀਕਾ ਦੇ ਵਿੱਚ ਰਹਿੰਦਾ ਉੱਥੇ ਬਾਹਰ ਨਿਕਲ ਕੇ ਬਾਬਾ ਸਾਹਿਬ ਦੇ ਸਟੈਚੂ ਨੂੰ ਕੁਝ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਵੀ ਸਕਦਾ, ਸੋਚ ਵੀ ਨਹੀਂ ਸਕਦਾ। ਜੇ ਬਾਹਰ ਆ ਕੇ ਇੱਕ ਵਾਰੀ ਦੇਖ ਲਵੇ ਤਾਂ ਫਿਰ ਦੇਖੇ ਕਿ ਦਲਿਤ ਸਮਾਜ ਉਹਦਾ ਕੀ ਹਾਲ ਕਰਦਾ। ਪਰ ਇੱਕ ਹੋਰ ਚੈਲੰਜ ਆ, ਸਿੱਖ ਭਾਈਚਾਰੇ ਨੂੰ ਨਹੀਂ ਹੈਗਾ। ਜੇਕਰ ਪੰਨੂ ਖਾਲਿਸਤਾਨ ਬਣਾਉਣਾ ਚਾਹੁੰਦਾ ਪੰਜਾਬ ਦੇ ਵਿੱਚ, ਜੀ ਸਦਕੇ ਬਣਾ ਲਵੇ, ਪਰ ਸਮਾਂ ਦੱਸੇ ਕਦੋਂ ਬਣਾਉਣਾ, ਸਮਾਂ ਦੱਸੇ ਕਦੋਂ ਬਣਾਉਣਾ। ਔਰ ਜੇਕਰ ਇਹ ਉਸ ਖਾਲਿਸਤਾਨ ਦਾ ਮੁਖੀ ਹੋਵੇਗਾ ਤਾਂ ਵਾਅਦਾ ਇੰਨਾ ਕਰਦੇ ਹਾਂ ਸਾਰੇ ਨੌਜਵਾਨਾਂ ਦੇ ਸਮੂਹ ਦੇ ਵਿੱਚ ਕਿ ਇਹਨੂੰ ਤਾਂ ਪਤਾ ਨਹੀਂ ਵੀ ਖਾਲਿਸਤਾਨ ਇਹਦਾ ਕਦੋਂ ਬਣਨਾ, ਪਰ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਪੈਰੋਕਾਰ, ਭਗਵਾਨ ਵਾਲਮੀਕੀ ਮਹਾਰਾਜ ਦੇ ਪੈਰੋਕਾਰ, ਗੁਰੂ ਰਵਿਦਾਸ ਮਹਾਰਾਜ ਦੇ ਸ਼ੇਰ, ਬਾਬਾ ਸਾਹਿਬ ਭੀਮ ਰਾਓ ਦੇ ਸ਼ੇਰ, ਚੌਵੀ ਘੰਟੇ ਦੇ ਵਿੱਚ ਇਹਦਾ ਖਾਲਿਸਤਾਨ ਦਾ ਝੰਡਾ ਲਾਹ ਕੇ।
ਸਭ ਤੋਂ ਪਹਿਲਾਂ ਸਾਡੇ ਮਾਨਯੋਗ ਸਾਡੇ ਚੇਅਰਮੈਨ ਸਾਹਿਬ, ਇਹਨਾਂ ਦਾ ਧੰਨਵਾਦ। ਸਾਡੇ ਮੋਹਨ ਲਾਲ ਭਟੋਆ ਜੀ ਰਾਸ਼ਟਰੀ ਪ੍ਰਧਾਨ, ਇਹਨਾਂ ਦਾ ਧੰਨਵਾਦ। ਸਾਡੇ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ, ਉਹਨਾਂ ਦਾ ਧੰਨਵਾਦ। ਸਾਡੀ ਜਿੰਨੀ ਸਮੁੱਚੀ ਟੀਮ ਆ ਸ਼੍ਰੀ Guru Ravidas Tiger Force ਦੀ, ਸਾਰੀ ਟੀਮ ਦਾ ਦਿਲੋਂ ਧੰਨਵਾਦ। ਤਾਂ ਜਿਹੜੇ ਮੇਰੇ ਭਰਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣਾ ਸਮਾਂ ਕੱਢ ਕੇ ਆਇਆ ਇੰਨੀ ਗਰਮੀ ਦੇ ਵਿੱਚ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਅੱਜ ਅਸੀਂ ਚਲੋ ਪਹਿਲਾਂ ਮੈਂ ਦੁਆਬੇ ਤੋਂ ਕੰਮ ਕਰ ਰਿਹਾ ਫੋਰਸ ਦੇ ਵਿੱਚ ਚਾਰ ਪੰਜ ਪੰਜ ਸਾਲ ਤੋਂ, ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਮਿਹਨਤ ਹੋਈ ਆ। ਇਹਨਾਂ ਨੇ ਮੈਨੂੰ ਚੇਅਰਮੈਨ ਸਾਹਿਬ ਜੀ ਨੇ ਤਾਂ ਇਹਨਾਂ ਨੇ ਆਪਣੇ ਰਾਸ਼ਟਰੀ ਪ੍ਰਧਾਨ ਇਹਨਾਂ ਨੇ ਸਲਾਹ ਕਰਕੇ ਤਾਂ ਮੈਨੂੰ ਯੂਥ ਦਾ ਪੰਜਾਬ ਪ੍ਰਧਾਨ ਲਾਇਆ, ਇਹਨਾਂ ਦਾ ਦਿਲੋਂ ਧੰਨਵਾਦ ਆ। ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੈਂ ਇੱਕ ਵਾਅਦਾ ਕਰਦਾ ਵੀ ਜਿੰਨਾ ਵੀ ਕੰਮ ਕਰੂੰਗਾ ਸਮਾਜ ਦੇ ਲਈ ਕਰੂੰਗਾ, ਠੀਕ ਆ ਜੀ, ਇਮਾਨਦਾਰੀ ਨਾਲ ਤਾਂ ਐਨ ਵਧੀਆ ਕਰੂੰਗਾ। ਜਿੱਦਾਂ ਪਹਿਲਾਂ ਕੰਮ ਕਰਦਾ ਆਇਆ ਉਸ ਤੋਂ ਵੱਧ ਕੇ ਹੋਰ ਜ਼ਿਆਦਾ ਕੰਮ ਕਰਾਂਗੇ। ਤਾਂ ਜਿੱਥੇ ਸਮਾਜ ਨੂੰ ਲੋੜ ਆ ਸਾਡੀ, ਸਾਨੂੰ ਬੇਧੜਕ ਹੋ ਕੇ ਸਾਨੂੰ ਆਵਾਜ਼ ਮਾਰੋ, ਫੋਨ ਮਾਰੋ, ਅਸੀਂ ਵੀ ਐਨ ਬਰੋਬਰ ਨਾਲ ਖੜਾਂਗੇ ਤੁਹਾਡੇ। ਅਸੀਂ ਪਰਚੇ ਕਰਾਉਣ ਵਾਲੇ ਬੰਦੇ ਨਹੀਂ ਹੈਗੇ, ਠੀਕ ਆ ਜੀ। ਅਸੀਂ ਜਿਹੜਾ ਕੋਈ ਸਾਡਾ ਸੱਜਣ ਮਿੱਤਰ ਭੈਣ ਭਰਾ ਹਰ ਇੱਕ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਉਹਨੂੰ ਲੋੜ ਆ, ਆਪਾਂ ਉਹਦੇ ਨਾਲ ਖੜ੍ਹੇ ਆ। ਉਹਨੂੰ ਕੰਮਕਾਰ ਦੀ ਲੋੜ ਆ, ਜਿੱਦਾਂ ਦਾ ਵੀ ਕੋਈ ਵੀ ਕੋਈ ਬੱਚਾ ਪੜ੍ਹਨਾ ਚਾਹੁੰਦਾ, ਜਾਂ ਅਸੀਂ ਜਿੱਦਾਂ ਹੁਣ ਤਿੰਨ ਸਾਲਾਂ ਤੋਂ ਸਾਡੀ ਬਲੱਡ ਦੀ ਸੇਵਾ ਚੱਲਦੀ ਆ, ਅਸੀਂ ਬਲੱਡ ਫ੍ਰੀ ਡੋਨੇਟ ਕਰਾਈਦਾ। ਸਾਡਾ ਵੱਡੇ ਲੈਵਲ 'ਤੇ ਜਿੱਦਾਂ ਬਲੱਡ ਕੈਂਪ ਵੀ ਹੁੰਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੁਨੀਆ ਆਉਂਦੀ ਸਾਡੇ ਕੋਲ, ਸੱਜਣ ਆਉਂਦੇ ਆ, ਤਾਂ ਜਿੱਦਾਂ ਦੋ ਸੌ ਤਿੰਨ ਸੌ ਇੱਦਾਂ ਯੂਨਿਟਾਂ ਹੋ ਜਾਂਦੀਆਂ ਸਾਡੀਆਂ। ਤਾਂ ਇਹ ਨਹੀਂ ਆ ਵੀ ਅਸੀਂ ਪ੍ਰਧਾਨ ਇਹ ਨਹੀਂ ਬਣੇ ਵੀ ਕਿਸੇ ਦੇ ਐਵੇਂ ਕਿਸੇ ਨੇ ਪੰਜ ਸੱਤ ਦਸ ਹਜ਼ਾਰ ਦੇ ਤਾ ਅਸੀਂ ਚੱਕ ਕੇ ਪਰਚਾ ਕਰਾਤਾ। ਅਸੀਂ ਸੱਚ ਲਈ ਖੜ੍ਹੇ ਹਾਂ ਤਾਂ ਸੱਚ ਲਈ ਖੜ੍ਹਦੇ ਆਵਾਂਗੇ।
ਬਹੁਤ ਬਹੁਤ ਧੰਨਵਾਦ ਸਾਡੇ ਰਾਸ਼ਟਰੀ ਪ੍ਰਧਾਨ ਮੋਹਨ ਲਾਲ ਭਟੂਆ ਜੀ ਦਾ ਔਰ ਸਾਡੇ ਚੇਅਰਮੈਨ ਜਸ਼ਵਰਨਾ ਜੀ ਦਾ ਔਰ ਪੰਜਾਬ ਪ੍ਰਧਾਨ ਜੱਸੀ ਤੱਲਨ ਜੀ ਦਾ ਔਰ ਜਿੰਨੇ ਵੀ ਦਰਜਾ ਬੇ ਦਰਜਾ ਸਾਡੇ ਸੱਜਣ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਇੱਥੇ ਪਹੁੰਚਣ ਦੇ ਧੰਨਵਾਦ। ਸੋ ਸਾਥੀਓ, ਦਾਸ ਨੂੰ ਅੱਜ ਜ਼ਿਲ੍ਹਾ ਯੂਥ ਪ੍ਰਧਾਨ ਤੋਂ ਅਹੁਦੇ ਤੋਂ ਜਿਹੜੀ ਆ ਉੱਪਰ ਚੱਕ ਕੇ ਮੈਨੂੰ ਜਿਹੜਾ ਆ ਦੁਆਬਾ ਪ੍ਰਧਾਨ ਦਾ ਅਹੁਦਾ ਜਿਹੜਾ ਨਵਾਜਿਆ ਗਿਆ ਆ। ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਜਿਵੇਂ ਅਸੀਂ ਪਹਿਲਾਂ ਕੰਮ ਕਰਦੇ ਸੀ ਰਲ ਮਿਲ ਕੇ ਸਮਾਜ ਦੇ ਲਈ, ਸਮੇਂ ਸਿਰ ਪਹੁੰਚਣਾ, ਟਾਈਮ ਦੇ ਪਾਬੰਦ, ਔਰ ਹਰ ਜਿਹੜੀ ਸਮਾਜ ਦੀ ਲੜਾਈ ਆ ਉਹ ਵੱਡੇ ਬਜ਼ੁਰਗਾਂ ਦੇ, ਸਾਡੇ ਵੱਡੇ ਸੀਨੀਅਰ ਲੀਡਰਾਂ ਦੇ ਆਪਾਂ ਆਸ਼ੀਰਵਾਦ ਦੇ ਨਾਲ ਹੁਣ ਤੱਕ ਸਾਥ ਦਿੰਦੇ ਆਏ ਆ ਇਹਨਾਂ ਦਾ। ਸੋ ਅੱਗੇ ਵੀ ਅਸੀਂ ਇਦਾਂ ਹੀ ਆਪਣੀ ਮਿਹਨਤ ਜਿਹੜੀ ਜਾਰੀ ਰੱਖਾਂਗੇ। ਜੋ ਅੱਜ ਅਹੁਦਾ ਮਿਲਿਆ ਆ, ਇਹਨੂੰ ਪੂਰੇ ਮਾਨ ਸਨਮਾਨ ਦੇ ਨਾਲ ਮੈਂ ਆਪਣਾ ਜਿਹੜਾ ਆ ਆਪਣਾ ਫਰਜ਼ ਬਣਦਾ ਜਿਹੜਾ ਉਹ ਮੈਂ ਨਿਭਾਵਾਂਗਾ ਔਰ ਆਪਣੀ ਬਣਦੀ ਜਿਹੜੀ ਜ਼ਿੰਮੇਵਾਰੀ ਆ ਉਹ ਮੈਂ ਪੂਰੀ ਕਰਾਂਗਾ।
ਖੁਸ਼ੀ ਦਾ ਸਮਾਂ ਹੈ ਜੋ ਕਿ ਸਾਡੇ ਜੁਝਾਰੂ ਨੌਜਵਾਨ ਸਾਥੀ ਮਨੀਸ਼ ਕੌਲ ਜੀ, ਜੋ ਦੁਆਬਾ ਪ੍ਰਧਾਨ ਸੀਗੇ, ਉਹਨਾਂ ਨੂੰ ਅੱਜ ਯੂਥ ਦੇ ਪੰਜਾਬ ਦੇ ਪ੍ਰਧਾਨ ਨਿਯੁਕਤ ਕੀਤਾ ਗਿਆ। ਸੋ ਆਪਣੇ ਸੈਂਕੜੇ ਸਾਥੀਆਂ ਸਮੇਤ ਉਹਨਾਂ ਨੇ ਸ਼ਮੂਲੀਅਤ ਕੀਤੀ। ਸੋ ਹੋਰ ਵੀ ਸਾਡੇ ਕਾਫੀ ਜਿਹਨੇ ਸਾਡੇ ਅਹੁਦੇਦਾਰ ਲਾਏ ਆ, ਅਸੀਂ ਉਹਨਾਂ ਦਾ ਤਨਦੇਹੀ ਦੇ ਨਾਲ ਆਪਣੀ Guru Ravidas Tiger Force ਦੇ ਵਿੱਚ ਸਵਾਗਤ ਕਰਦੇ ਹਾਂ, ਕਿਉਂਕਿ ਕੁਝ ਸਮੇਂ ਤੋਂ ਆਪਾਂ ਮੀਟਿੰਗ ਨਹੀਂ ਸੀ ਕੀਤੀਆਂ, ਪਰ ਹੁਣ ਸਾਡੀਆਂ ਜਿਹੜੀਆਂ ਮੀਟਿੰਗਾਂ ਆ ਮਹੀਨਾਵਾਰੀ, ਹਫ਼ਤਾਵਾਰੀ ਹਰ ਜ਼ਿਲ੍ਹੇ 'ਚ, ਹਰ ਪਿੰਡਾਂ ਦੇ ਵਿੱਚ ਹੋਣਗੀਆਂ। ਸੋ ਕਿਉਂਕਿ ਕਈਆਂ ਸਾਥੀਆਂ ਨੂੰ ਭਰਮ ਹੈ ਕਿ ਇਹ ਜਿਹੜੇ ਕੰਮ ਹੈ ਕਿ ਸਾਡੇ ਨਾਲ ਹੀ ਚੱਲਦੇ ਆ, ਪਰ ਨਹੀਂ, ਇਹ ਜਿਹੜੇ ਸਾਥ ਜਿਹੜੇ ਇਹ ਕੰਮ ਹੈ ਸਮਾਜ ਦੇ ਕੰਮ ਹੈ, ਉਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਅਨੁਸਾਰ ਹੀ ਚੱਲਦੇ ਆ। ਸੋ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਨੇ Hoshiarpur ਦੀਆਂ, ਸਾਰੀਆਂ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਕੰਮ ਕਰਦੀਆਂ ਨੇ, ਸਾਰੀਆਂ ਸਤਿਕਾਰਯੋਗ ਆ, ਸਾਰੇ ਹੀ ਸਾਥੀ ਸਤਿਕਾਰਯੋਗ ਆ, ਸਾਰੇ ਪ੍ਰਧਾਨ ਜੋ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਸਤਿਕਾਰਯੋਗ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਜਿੰਨੀਆਂ ਸੰਸਥਾਵਾਂ ਕਿ ਆਪਾਂ ਸਾਰੇ ਅਗਰ ਇਕੱਠੇ ਹੋ ਕੇ ਰਲ ਕੇ ਕੰਮ ਕਰੀਏ ਤਾਂ ਜਿਹੜੇ ਆ ਸ਼ਰਾਰਤੀ ਅਨਸਰ ਪੰਨੂ ਵਰਗੇ ਆ, ਸੋ ਇਹ ਕੁਛ ਵੀ ਨਹੀਂ ਸਕਦੇ। ਸੋ ਮੈਂ ਇੰਨੀਆਂ ਗੱਲਾਂ ਨਾਲ ਰਜਾ ਲੈਂਦੇ ਹੋਏ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸੋ ਸਾਡਾ ਪਰਿਵਾਰ ਕਾਫੀ ਵੱਡਾ ਹੋਣ ਜਾ ਰਿਹਾ। ਇਸ ਤੋਂ ਅੱਗੇ ਹੋਰ ਇੱਕ ਬਹੁਤ ਵੱਡੀ ਮੀਟਿੰਗ ਹੋਣ ਜਾ ਰਹੀ ਆ ਜੋ ਕਿ ਵੱਡੇ ਲੈਵਲ ਤੇ ਕੀਤੀ ਜਾ ਰਹੀ ਆ। ਸੋ ਅਸੀਂ ਉਹ ਆਪ ਜੀ ਨੂੰ ਜਲਦੀ ਹੀ ਉਜਾਗਰ ਕਰਾਂਗੇ ਔਰ ਉਹਦੇ ਵਿੱਚ ਪੂਰੇ ਪੰਜਾਬ ਤੋਂ ਨਹੀਂ, ਅਸੀਂ ਪੂਰੇ ਭਾਰਤ ਵਰਸ਼ ਦੇ ਵਿੱਚੋਂ ਆਪਣੇ ਸਾਥੀਆਂ ਨੂੰ ਇੱਥੇ ਬੁਲਾਉਣਾ ਆ। ਸੋ ਕਿਉਂਕਿ ਮੈਂ ਪੂਰੇ ਭਾਰਤ ਵਿੱਚ ਘੁੰਮ ਕੇ ਕੰਮ ਕਰਦਾ, ਹੁਣ ਵੀ ਇੰਟਰਨੈਸ਼ਨਲ ਕਾਨਫਰੰਸ ਦੇ ਵਿੱਚ ਮੈਂ ਭਾਗ ਲੈ ਕੇ ਆਇਆ, ਮੈਂ ਔਰ ਮੇਰੇ ਭਾਜੀ ਸਤਪਾਲ ਮਹੇ ਜੀ, ਸੋ ਹੋਰ ਸਾਥੀ ਸਾਡੇ ਵੀ ਗਏ ਸੀਗੇ। ਸੋ ਅਸੀਂ ਇਦਾਂ ਹੀ ਕੰਮ ਕਰਦੇ ਰਹਿਣਾ, ਕਿਉਂਕਿ ਸਾਡਾ ਕੰਮ ਆ ਹੋਕਾ ਦੇਣਾ, ਜਾਗੇ ਕੋਈ ਨਾ ਜਾਗੇ, ਜਾਗਣ ਵਾਲੇ ਜਾਗ ਜਾਣਗੇ, ਸੁੱਤੇ ਰਹਿਣਗੇ ਬੇਭਾਗੇ। ਸੋ ਸਾਥੀਓ, ਜਾਗੋ ਕੌਮ ਦਿਓ ਸ਼ੇਰੋ, ਸੂਰੇ ਮਰਦ ਦਲੇਰੋ, ਨੱਥ ਕਾਫਰਾਂ ਕਮੀਨਿਆਂ ਨੂੰ ਪਾਉਣੀ ਪੈਣੀ ਏ। ਰਾਮਾਨੰਦ ਮਹਾਰਾਜ ਨੇ ਜੋ ਦਿੱਤੀ ਕੁਰਬਾਨੀ, ਹਰ ਕਤਰੇ ਦੀ ਕੀਮਤ ਚੁਕਾਉਣੀ ਪੈਣੀ ਏ, ਹਰ ਕਤਰੇ ਦੀ ਕੀਮਤ ਚੁਕਾਉਣੀ ਪੈਣੀ ਏ। ਸੋ ਜੈ ਭੀਮ, jai guru dev, Waheguru ji ਕਾ।